nri today ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤਾਨੀਆ, ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹਾਂ ਸਪੈਸ਼ਲ ਪ੍ਰੋਗਰਾਮ ਇੱਕ ਅਨਾਰ 100 ਬਿਮਾਰ। ਇੱਥੇ ਅੱਜ ਚਰਚਾ ਕਰਾਂਗੇ, ਸਾਡੇ ਨਾਲ ਨੇ ਸਾਡੇ ਚੀਫ ਐਡੀਟਰ ਰਿਸ਼ਪਾਲ ਸਿੰਘ ਜੀ।
ਮੇਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੀ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਤਾਨੀਆ ਜੀ, ਆਪ ਜੀ ਨੂੰ ਵੀ ਸਤਿ ਸ਼੍ਰੀ ਅਕਾਲ।
ਰਿਸ਼ਪਾਲ ਜੀ, ਇਹ ਜਿਹੜੀ ਗੱਲ ਚੱਲ ਰਹੀ ਹੈ ਇੱਕ ਅਨਾਰ 100 ਬਿਮਾਰ, ਇਹ ਕੀ ਕੋਈ ਅਨਾਰ ਹੀ ਖਰਾਬ ਸੀ ਜਾਂ ਇਹ ਜਿਹਨੂੰ ਖਾਣ ਨਾਲ 100 ਜਾਣੇ ਬਿਮਾਰ ਹੋ ਗਏ ਸੀ ਜਾਂ ਕੋਈ ਹੋਰ ਗੱਲ ਸੀ?
ਤਾਨੀਆ ਜੀ, ਮੈਨੂੰ ਤੁਹਾਡੇ ਤੇ ਤਰਸ ਜਿਹਾ ਆ ਰਿਹਾ। ਮੈਨੂੰ ਲੱਗਦਾ ਹੈ ਕਿ ਤੁਹਾਡੀ ਪੰਜਾਬੀ ਬਹੁਤ ਹੀ ਕਮਜ਼ੋਰ ਹੈ, ਜਾਂ ਤਾਂ ਫਿਰ ਤੁਸੀਂ ਪੰਜਾਬੀ ਸਬਜੈਕਟ ਦੇ ਵਿੱਚ ਪੜ੍ਹੇ ਨਹੀਂ।
ਕਿਉਂ ਰਿਸ਼ਪਾਲ ਜੀ?
ਮੀਡੀਅਮ ਕਿਹੜਾ ਸੀ? English medium, Punjabi medium, Hindi ਮੀਡੀਅਮ?
English medium ਸੀ। ਹਾਂਜੀ ਰਿਸ਼ਪਾਲ ਜੀ, ਮੇਰਾ ਇੰਗਲਿਸ਼ ਮੀਡੀਅਮ ਤੇ ਹਿੰਦੀ ਮੀਡੀਅਮ ਸੀ।
ਹਿੰਦੀ ਮੀਡੀਅਮ ਸੀ।
ਜੀ।
ਤਾਂ ਹੀ ਤੁਹਾਨੂੰ ਨਹੀਂ ਪਤਾ ਇੱਕ ਅਨਾਰ 100 ਬਿਮਾਰ। ਸੋ ਇਹ ਬੀਬੀ ਦਾ ਹਾਲ ਵੇਖ ਲਓ, ਬਿਮਾਰ ਤੇ ਆਪ ਲੱਗਦੀ ਹੈ। ਸੋ ਮਤਲਬ ਇਹਦਾ ਇਹਨੂੰ ਇਹ ਲੱਗਦਾ ਕਿ ਇਹ ਜਿਹੜੀ ਗੱਲ ਕਹਿ ਰਹੀ ਹੈ ਤੇ ਕਿਤੇ ਅੱਜ ਜਿੱਦਾਂ ਮੌਸਮ ਚੱਲ ਰਿਹਾ ਬਰਸਾਤਾਂ ਦਾ, ਇਹਦੇ 'ਚ ਕਿਤੇ ਅਨਾਰ ਕਿਸੇ ਨੇ ਮਾੜਾ ਲੈ ਲਿਆ ਹੋਣਾ, ਖਰਾਬ ਲੈ ਲਿਆ ਹੋਣਾ ਤੇ ਰਾਤ ਨੂੰ ਕਿਤੇ ਖੋਲ੍ਹਿਆ ਹੋਣਾ ਤੇ ਸਾਰਿਆਂ ਨੇ ਦਾਣਾ ਦਾਣਾ ਖਾ ਲਿਆ ਹੋਣਾ ਤੇ 100 ਜਣਿਆਂ ਨੇ ਖਾ ਲਿਆ ਤੇ ਬਿਮਾਰ ਹੋ ਗਏ ਨੇ। ਤੇ ਤੁਹਾਨੂੰ ਕੀ ਲੱਗਦਾ ਇਸ ਕਰਕੇ ਕਹਾਵਤ ਬਣੀ ਪਈ ਇੱਕ ਅਨਾਰ 100?
ਬਿਲਕੁਲ ਉਹੀ, ਮੈਂ ਤਾਂ ਉਹੀ ਸਮਝ ਰਹੀ ਹਾਂ।
ਵਾਹ ਬੀਬੀ ਵਾਹ, ਬਿਮਾਰ ਤਾਂ ਕੋਈ ਨਹੀਂ ਸੀ। ਅਸਲ ਦੇ ਵਿੱਚ ਇਹ ਕਹਾਵਤ ਹੈ, ਪੰਜਾਬੀ 'ਚ ਕਹਾਵਤ ਹੈ, ਬੜੀ ਫਿੱਟ ਕਹਾਵਤ ਹੈ, ਇੱਕ ਅਨਾਰ ਤੇ 100 ਬਿਮਾਰ। ਇਹਦਾ ਮਤਲਬ ਹੁੰਦਾ ਹੈ ਕਿ ਕੋਈ ਇੱਕ ਐਸੀ ਵਸਤੂ, ਕੋਈ ਐਸੀ ਕੁਰਸੀ, ਕੋਈ ਐਸੀ ਗੱਡੀ, ਕੋਈ ਐਸੀ ਕੋਠੀ ਜਾਂ ਕੋਈ ਐਸਾ ਰਿਸ਼ਤਾ ਜਿਹਨੂੰ ਬਹੁਤ ਸਾਰੀਆਂ ਲਾਈਨਾਂ ਲੱਗ ਜਾਣ ਉਸ ਰਿਸ਼ਤੇ ਨੂੰ ਲੈਣ ਲਈ, ਉਸ ਕੋਠੀ ਨੂੰ ਲੈਣ ਲਈ, ਉਸ ਕਾਰ ਨੂੰ ਲੈਣ ਲਈ ਜਾਂ ਉਸ ਕੁਰਸੀ ਨੂੰ ਲੈਣ ਲਈ, ਤਾਂ ਫਿਰ ਉੱਥੇ ਇਹ ਕਹਾਵਤ ਫਿੱਟ ਹੁੰਦੀ ਹੈ ਵੀ ਇੱਕ ਅਨਾਰ 100 ਬਿਮਾਰ, ਯਾਨੀ ਕਿ ਚਾਹੁਣ ਵਾਲੇ ਜ਼ਿਆਦਾ ਹੋਣ ਤਾਂ ਵਸਤੂ ਕਿਸੇ ਇੱਕ ਨੂੰ ਮਿਲਣੀ ਹੋਵੇ, ਤਾਂ ਉੱਥੇ ਇਹ ਕਹਾਵਤ ਇਸ ਕਰਕੇ ਇਹਨੂੰ ਕਹਿੰਦੇ ਨੇ ਇੱਕ ਅਨਾਰ ਤੇ 100 ਬਿਮਾਰ। ਇੱਥੇ ਫਿਰ ਜੇ ਕਿਤੇ ਤੁਸੀਂ ਕਿਸੇ ਦੇ ਮੋਬਾਈਲ 'ਚ ਕਿਤੇ ਆਹ ਵਾਲਾ ਗਾਣਾ ਸੁਣ ਲਓ ਨਾ, ਉੱਥੇ ਵੀ ਇਹੋ ਸਮਝ ਲੈਣਾ ਵੀ ਉੱਥੇ ਇੱਕ ਅਨਾਰ 100 ਬਿਮਾਰ ਵਾਲੀ ਕਹਾਣੀ ਹੈ। ਕਈ ਵਿਚਾਰੇ ਇਹੋ ਬੋਲਦੇ ਨੇ ਕਿ मेरी किस्मत में तू नहीं शायद, फिर भी तेरा इंतज़ार करता हूँ, मैं तुझे कल भी प्यार करता था तो मैं तुझे अब भी प्यार करता हूँ। ਸਮਝ ਲਓ ਕੌਣ ਹੈ।
ਰਿਸ਼ਪਾਲ ਜੀ, ਇਹ ਤਾਂ ਗੱਲ ਫਿਰ ਤੁਸੀਂ ਸਿਆਸਤ ਵੱਲ ਨੂੰ ਤੋਰ ਰਹੇ ਹੋ ਮੈਨੂੰ ਲੱਗਦਾ।
ਮੇਰੀ ਗੱਲ ਸੁਣੋ, ਪੰਜਾਬ ਦੀ ਗੱਲ ਕਰ ਲਈਏ ਨਾ ਤੇ ਪੰਜਾਬ 'ਚ ਵੀ ਇਹੀ ਗਾਣਾ ਚੱਲ ਰਿਹਾ ਹੈ, ਕਿਉਂਕਿ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਵੱਲ ਨੂੰ ਤੁਰੇ ਫਿਰਦੇ ਨੇ ਕਈ ਬੰਦੇ ਆਉਣ ਵਾਲੀ 27 ਵਾਸਤੇ, ਤਾਂ ਉੱਥੇ ਵੀ ਇਹੀ ਗਾਣਾ ਚੱਲ ਰਿਹਾ। ਕਈਆਂ ਨੂੰ ਲੱਗਦਾ ਕਿ मेरी किस्मत में तू नहीं शायद, फिर भी तेरा इंतज़ार करता हूँ। ਇਸੇ ਤਰ੍ਹਾਂ ਗੱਲ ਕੁੱਲ ਮਿਲਾ ਕੇ ਹੁਣ ਅਗਰ ਗੱਲ ਕਰੀਏ ਨਾ ਆਪਾਂ, ਤੇ ਬਹੁਤ ਮਾਹੌਲ ਗਰਮਾਇਆ ਪਿਆ ਬਟਾਲੇ ਦਾ, ਤੇ ਬਟਾਲੇ ਦੀ ਸਿਆਸਤ 'ਚ ਵੀ ਕੁਛ ਇਸ ਤਰ੍ਹਾਂ ਦੇ ਹੀ ਹਾਲਾਤ ਨੇ। ਇੱਥੇ ਵੀ ਕਈਆਂ ਨੂੰ ਇਹ ਲੱਗ ਰਿਹਾ ਕਿ मेरी किस्मत में तू नहीं शायद, फिर भी तेरा इंतज़ार करता हूँ। ਤੇ ਇੱਥੇ ਵੀ ਇੱਕ ਅਨਾਰ ਤੇ 100 ਬਿਮਾਰ ਵਾਲੀ ਕਹਾਣੀ ਚੱਲਦੀ ਪਈ ਹੈ। ਔਰ ਇੱਥੇ ਤੁਹਾਨੂੰ ਤਾਨੀਆ ਜੀ ਇਹ ਵੀ ਦੱਸਦੇ ਹਾਂ ਵੀ ਇੱਥੇ ਵੀ ਬੜੀ ਟੇਢੀ ਜਿਹੀ ਖੀਰ ਹੋਈ ਪਈ।
ਤਾਂ ਹੀ ਕਹਿੰਦੇ ਨੇ ਸਿਆਸਤ ਵੀ ਬੜੀ ਟੇਢੀ ਚੀਜ਼ ਹੈ।
ਜੋ ਦਿਸਦਾ ਹੁੰਦਾ ਨਹੀਂ ਤੇ ਜੋ ਹੁੰਦਾ ਏ ਉਹ ਕਹਿੰਦੇ ਨਹੀਂ, ਤੇ ਜੋ ਕਹਿੰਦੇ ਨੇ ਉਹ ਕਰਦੇ ਨੇ।
ਕਹਿੰਦੇ ਨੇ। ਇਹ ਨੇ ਕਰਦੇ ਹੀ ਨਹੀਂ ਮੈਡਮ, ਜੋ ਕਹਿੰਦੇ ਨੇ ਉਹ ਕਰਦੇ ਹੀ ਨਹੀਂ।
ਕਰਦੇ ਹੀ ਨਹੀਂ।
ਇਹੋ ਸਿਆਸਤ ਹੈ ਔਰ ਇਹ ਸਿਆਸਤ ਵਾਕਿਆ ਹੀ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਟੇਢੀ ਖੀਰ ਹੈ।
ਤੇ ਵੇਖਣ ਵਾਲੇ ਵੇਖਦੇ ਹੀ ਰਹਿ ਜਾਂਦੇ ਨੇ।
ਸੋਚਣ ਵਾਲੇ ਸੋਚਦੇ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਸੁਪਨੇ ਵਿਖਾਏ ਹੁੰਦੇ ਨੇ ਉਹਨਾਂ ਦੇ ਸੁਪਨੇ ਟੁੱਟ ਜਾਂਦੇ ਨੇ। ਹੋਰ ਕੀ ਹੁੰਦਾ ਹੈ ਇਹਦੇ ਵਿੱਚ, ਸਿਆਸਤ ਦੇ ਵਿੱਚ?
ਪਰ ਰਿਸ਼ਪਾਲ ਜੀ, ਬਟਾਲੇ ਦੀ ਸਿਆਸਤ 'ਚ ਕਹਿੰਦੇ ਨੇ ਜਦੋਂ ਸਿਆਸੀ ਹੜ੍ਹ ਆਏਗਾ ਤੇ ਬੜੀ ਤਬਾਹੀ ਮਚਾਏਗਾ।
ਤਰਾਹੀ ਤਰਾਹੀ ਮਚਾਏਗਾ, ਤਰਾਹੀ ਤਰਾਹੀ ਮਚਾਏਗਾ।
ਇਹਦਾ ਕੀ ਮਤਲਬ ਹੈ?
ਦਰਅਸਲ ਨਾ ਬਟਾਲੇ ਦੇ ਵਿੱਚ ਬੜੀ ਬਾਕਮਾਲ ਸਿਆਸਤ ਚੱਲ ਰਹੀ ਹੈ। ਜਿੱਦਾਂ ਹੁਣ ਹੜ੍ਹ ਆਏ ਤੇ ਬੜਾ ਕੁਛ ਰੁੜ ਗਿਆ, ਬੜਾ ਕੁਝ ਵਹਿ ਗਿਆ, ਤੇ ਪਰ ਜਿਹੜੇ ਮਜ਼ਬੂਤ ਰੁੱਖ ਤੇ ਮਜ਼ਬੂਤ ਬਿਲਡਿੰਗਾਂ ਸੀ ਨਾ, ਉਹ ਉੱਥੇ ਦੀਆਂ ਉੱਥੇ ਖੜੀਆਂ ਰਹਿ ਗਈਆਂ।
ਬਿਲਕੁਲ, ਬਹੁਤ ਤਬਾਹੀ ਹੋਈ ਲੋਕਾਂ।
ਸਿਆਸਤ ਦੇ ਵਿੱਚ ਵੀ ਇਸੇ ਤਰ੍ਹਾਂ ਨੇ, ਬੜੇ ਬੜੇ ਨਾਮਵਰ ਚਿਹਰੇ, ਨਾਮਵਰ ਸ਼ਖਸੀਅਤਾਂ ਨੇ। ਤੇ ਜਦੋਂ ਹੁਣ 27 ਦੇ ਵਿੱਚ ਬਟਾਲੇ ਸ਼ਹਿਰ 'ਚ ਖਾਸ ਕਰਕੇ ਜਦੋਂ ਸਿਆਸੀ ਹੜ੍ਹ ਆਉਣਾ ਨਾ, ਇਹਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਨਾਮਵਰ ਤੇ ਮਜ਼ਬੂਤ ਚਿਹਰੇ ਆ ਨਾ, ਉਹ ਤਾਂ ਜਿਨ੍ਹਾਂ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਆ, ਉਹ ਤਾਂ ਦਿਸਣਗੇ ਉੱਦਾਂ ਦੇ ਉੱਦਾਂ ਹੀ, ਤੇ ਬਾਕੀ ਹੋ ਸਕਦਾ ਕਿ ਇਸ ਹੜ੍ਹ 'ਚ ਰੁੜ ਵੀ ਜਾਣ। ਪਰ ਨਾਲ ਦੀ ਨਾਲ ਇੱਥੇ ਦੱਸਣਾ ਨਾ ਬੜਾ ਜ਼ਰੂਰੀ ਹੈ ਤਾਨੀਆ ਜੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਤੇ ਉਹ ਤੋਂ ਇਲਾਵਾ ਹੋਰ ਵੀ ਜਿਹੜੀਆਂ ਕਈ ਕੁਝ ਖੇਤਰੀ ਪਾਰਟੀਆਂ ਨੇ ਨਵੀਆਂ ਉੱਠੀਆਂ ਨੇ, ਹਰ ਇੱਕ ਦਾਅਵਾ ਇਹੀ ਕਰ ਰਿਹਾ ਕਿ ਅਸੀਂ ਆਪਣੀ ਸਰਕਾਰ ਬਣਾਉਣ ਜਾ ਰਹੇ ਹਾਂ ਜਾਂ ਇਸ ਵਾਰੀ ਇਹ ਸੀਟ ਅਸੀਂ ਜਿੱਤਾਂਗੇ।
ਜੀ।
ਪਰ ਇਸ ਵੇਲੇ ਅਗਰ ਜ਼ਿਕਰ ਬਟਾਲੇ ਦਾ ਕਰੀਏ ਨਾ, ਇਕੱਲੇ ਬਟਾਲੇ ਦਾ ਜ਼ਿਕਰ ਕਰੀਏ, ਤਾਂ ਆਮ ਆਦਮੀ ਪਾਰਟੀ ਦਾ ਤੇ ਸਾਫ਼ ਚਿਹਰਾ ਕਲੀਅਰ ਲੱਭ ਰਿਹਾ ਤੇ ਉਹਨਾਂ 'ਚ ਅਨੁਸ਼ਾਸਨ ਵੀ ਲੱਭ ਰਿਹਾ ਤੇ ਉਹਦੇ ਵਿੱਚ ਕੋਈ ਕੰਪੀਟੀਟਰ ਵੀ ਨਹੀਂ ਲੱਭ ਰਿਹਾ। ਉਹ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੀ ਜਿਹਦੇ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਲੱਗਦਾ ਨਹੀਂ ਕਿ ਕੋਈ ਹੋਰ ਹੈਗਾ। ਹੁਣ ਤਾਂ ਸੁੱਖ ਨਾਲ ਉਹ ਵੀ ਇਹੋ ਕਹਿਣ ਡਿਆ ਪਏ ਕਿ ਸ਼ੈਰੀ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ। ਪਰ ਦੂਜੇ ਬੰਨੇ ਅਗਰ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਗੱਲ ਕੀਤੀ ਜਾਵੇ ਬੀਜੇਪੀ ਦੀ ਤੇ ਜਾਂ ਫਿਰ ਗੱਲ ਕੀਤੀ ਜਾਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਇਹਨਾਂ ਦੇ ਵਿੱਚ ਇੱਕ ਅਨਾਰ ਸੌ ਬਿਮਾਰ ਵਾਲੀ ਕਹਾਣੀ ਬੜੀ ਫਿੱਟ ਹੁੰਦੀ। ਇੱਥੇ ਨਾ ਤਾਨੀਆ ਜੀ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਣਾ, ਔਰ ਜਿਹੜੇ ਸਾਡੇ ਬਟਾਲੇ ਦੀ ਜਨਤਾ ਹੈ ਨਾ ਤੇ ਸਿਆਸੀ ਲੋਕ ਨੇ ਬਟਾਲੇ ਦੇ, ਬੜੇ ਸਮਝਦਾਰ ਨੇ, ਬਹੁਤ ਹੀ ਸੂਝਵਾਨ ਨੇ, ਤੇ ਕਹਾਣੀ ਦਾ ਅਰਥ ਉਹਨਾਂ ਆਪੇ ਕੱਢ ਲੈਣਾ। ਅਖੀਰ ਦੇ ਉੱਤੇ ਕੋਈ ਕਹਾਣੀ ਸੁਣਾਈ ਦੀ ਹੈ ਤੇ ਉਹਦੀ ਸਿੱਖਿਆ ਹੁੰਦੀ ਵੀ ਸਿੱਖਿਆ ਕੀ ਹੈ।
ਮੋਰਲ।
ਤੋ ਤੁਸੀਂ ਕਮੈਂਟਾਂ ਦੇ ਵਿੱਚ ਉਹਦੀ ਸਿੱਖਿਆ ਜ਼ਰੂਰ ਦੱਸੋ ਵੀ ਸਿੱਖਿਆ ਕੀ ਹੈ ਔਰ ਕਹਾਣੀ ਕਿਹਦੇ ਲਈ ਹੈ। ਦੱਸਦੇ ਨੇ ਤਾਨੀਆ ਜੀ ਕਿ ਕੋਈ ਰਾਜਕੁਮਾਰੀ ਸੀ, ਬਹੁਤ ਹੀ ਖੂਬਸੂਰਤ, ਬੜੀ ਸੋਹਣੀ ਸੀ ਤੇ ਕੱਲੀ ਕੱਲੀ ਸੀ। ਤੇ ਜਿਹੜਾ ਰਾਜਾ ਸੀ ਉਹਨੂੰ ਪਤਾ ਸੀ ਕਿ ਜਿੱਥੇ ਵੀ ਇਹ ਰਾਜਕੁਮਾਰੀ ਵਿਆਹੀ ਜਾਏਗੀ, ਇਹ ਰਾਜ ਭਾਗ ਉਸੇ ਦਾ ਹੋ ਜਾਣਾ। ਤਾਂ ਹੋਇਆ ਕੀ ਕਿ ਉਹ ਰਾਜਕੁਮਾਰੀ ਦਾ ਜਿੱਦਾਂ ਹੀ ਆਸ-ਪਾਸ ਪਤਾ ਲੱਗਦਾ ਨਾ ਹੋਰ ਰਾਜਕੁਮਾਰਾਂ ਨੂੰ, ਤਾਂ ਹਰ ਕੋਈ ਨਾ ਉਸ ਰਾਜਕੁਮਾਰੀ ਦੇ ਨਾਲ ਨਾ ਰਿਸ਼ਤਾ ਜੋੜਨ ਦੇ ਲਈ, ਉਹਨੂੰ ਵਿਆਹੁਣ ਦੇ ਲਈ ਕਾਹਲਾ ਪੈਣ ਲੱਗਦਾ। ਔਰ ਹੱਥ ਕੰਡੇ ਕਿੱਦਾਂ ਦੇ ਅਪਣਾਉਂਦੇ ਨੇ ਵੀ ਜਿਹੜੇ ਉਹਨਾਂ ਦੇ ਵਜ਼ੀਰ ਹੁੰਦੇ ਨੇ, ਮਹਾਮੰਤਰੀ ਹੁੰਦੇ ਨੇ ਜਾਂ ਵੱਡੇ ਵੱਡੇ ਉਹਨਾਂ ਦੇ ਕਦਾਵਰ ਰਾਜੇ ਦੇ ਮਹਾਰਾਜੇ ਦੇ ਨੇੜੇ ਹੁੰਦੇ ਨੇ ਲੋਕ, ਉਹਨਾਂ ਨਾਲ ਨਾ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਨੇ।
ਉਹ ਬੜੇ ਘੋੜੇ ਦੌੜਾਉਂਦੇ ਨੇ, ਬੜੇ ਤੋਹਫੇ ਲੈ ਕੇ ਜਾਂਦੇ ਨੇ, ਬੜਾ ਖੁਸ਼ ਰੱਖਦੇ ਨੇ ਉਹਨਾਂ ਨੂੰ। ਪਰ ਹੁੰਦਾ ਕੀ ਹੈ ਕਿ ਸਾਰਿਆਂ ਨੂੰ ਨਾ ਉਹ ਲਾਰਾ ਲਾਈ ਜਾਂਦੇ ਨੇ ਰਾਜਕੁਮਾਰਾਂ ਨੂੰ ਵੀ ਕੋਈ ਗੱਲ ਨਹੀਂ, ਰਾਜਕੁਮਾਰੀ ਜਿਹੜੀ ਹੈ ਉਹਦਾ ਵਿਆਹ ਹੋ ਜਾਏਗਾ। ਪਰ ਮਹਾਰਾਜਾ ਕਹਿ ਰਹੇ ਨੇ ਕਿ 18 ਸਾਲਾਂ ਦੀ ਹੋ ਲੈਣ ਦਿਓ, ਸਾਲ ਕੁ ਬਚਿਆ, ਹੁਣ 17 ਦੀ ਹੈ, ਸਾਲ ਬਾਅਦ ਇਹਨੇ 18 ਦੀ ਹੋ ਜਾਣਾ।
ਜੀ।
ਜਿੱਦਾਂ ਹੀ 18 ਦੀ ਹੋਏਗੀ ਨਾ, ਤੇ ਉਹਦੇ ਬਾਅਦ ਇਹ ਰਾਜਕੁਮਾਰੀ ਦਾ ਵਿਆਹ ਅਸੀਂ ਤੁਹਾਡੇ ਨਾਲ ਕਰ ਦੇਣਾ। ਉਹ ਹਰ ਇੱਕ ਨੂੰ ਇਹੋ ਕਹੀ ਜਾਂਦੇ, ਤੁਹਾਡੇ ਨਾਲ ਕਰ ਦੇਣਾ, ਤੁਹਾਡੇ ਨਾਲ ਕਰ ਦੇਣਾ, ਤੁਹਾਡੇ ਨਾਲ ਕਰ ਦੇਣਾ। ਸਾਰੇ ਰਾਜਕੁਮਾਰ ਆਪੋ ਆਪਣੀ ਥਾਂ ਜਿਹੜੇ ਸੀ ਨਾ ਬੜੇ ਖੁਸ਼।
ਹੂੰ।
ਹੁਣ ਜਿਵੇਂ ਜਿਵੇਂ ਉਹ ਰਾਜਕੁਮਾਰੀ 17 ਤੋਂ ਟੱਪਣੀ ਸ਼ੁਰੂ ਹੋ ਗਈ, 18ਵੀਂ ਦੇ ਲਾਗੇ ਹੀ ਗਈ ਨਾ, ਅਜੇ 18 ਦੀ ਹੋਈ ਨਹੀਂ।
18 ਦੀ ਹੋ ਗਈ। ਹੂੰ।
ਇੱਧਰਲੇ ਬੰਨੇ ਕੀ ਹੋਇਆ ਕਿ ਜਿੰਨਾ ਉਡੀਕਣ ਡੇ ਸੀ ਨਾ, ਜਿਨ੍ਹਾਂ ਨੇ ਬੜੇ ਸਮਝ ਲਓ ਖਰਚੇ ਵੀ ਕਰ ਬੈਠੇ ਸੀ, ਤੋਹਫੇ ਵੀ ਦੇ ਬੈਠੇ ਸੀ ਤੇ ਆਪਣੇ ਤੌਰ ਤੇ ਮੰਨ ਕੇ ਬੈਠੇ ਸੀਗੇ ਕਿ ਇਹ ਰਾਜਕੁਮਾਰੀ ਦੇ ਨਾਲ ਤੇ ਵਿਆਹ ਸਾਡਾ ਹੀ ਹੋਣਾ ਤੇ ਇਸ ਰਾਜ ਭਾਗ ਦੇ ਵੀ ਮਾਲਕ ਅਸੀਂ ਹੋਣਾ।
ਬੜੇ ਯਤਨ ਕਰ ਚੁੱਕੇ।
ਸੋ ਉਹਨਾਂ ਨੇ ਕੀ ਕੀਤਾ ਨਾ ਤਾਨੀਆ ਜੀ, ਰਾਜਕੁਮਾਰ ਕੋਈ ਵਿਦੇਸ਼ ਦੂਜੀ ਸਟੇਟ ਤੋਂ ਸੀ ਤੇ ਸਮੁੰਦਰੋਂ ਪਾਰ ਸੀ ਰਾਜਕੁਮਾਰ, ਤੇ ਉਹਦੀ ਰਿਆਸਤ ਵੀ ਬੜੀ ਵੱਡੀ ਸੀ।
ਅੱਛਾ।
ਉਹ ਹਰ ਪੱਖੋਂ ਨਾ ਬੜਾ ਹੀ ਅਮੀਰ ਸੀ, ਦਾਨੀ ਵੀ ਸੀ, ਹਰ ਕੁਝ ਸੀ ਉਹਦੇ 'ਚ। ਤੋ ਦੱਸਦੇ ਨੇ ਕਿ ਉਹ ਰਾਜਕੁਮਾਰ ਦਾ ਨਾ ਅਚਾਨਕ, ਕਿਉਂਕਿ ਜਿਹੜੇ ਇੱਥੋਂ ਦੇ ਵਜ਼ੀਰ ਸੀਗੇ ਨਾ, ਉਹਨਾਂ ਦੇ ਨਾਲ ਸੰਬੰਧ ਬੜੇ ਅੱਛੇ ਸੀ ਉਹਦੇ, ਤੇ ਜਿਹੜਾ ਰਾਜਾ ਤੇ ਮਹਾਰਾਜਾ ਸੀ ਉਹ ਪਹਿਲਾਂ ਤਾਂ ਰਾਜਕੁਮਾਰ ਨੂੰ ਜਾਣਦਾ ਸੀ, ਪਰ ਜਿਵੇਂ ਹੀ ਰਾਜਕੁਮਾਰ ਵੈਸੇ ਅਚਾਨਕ ਗੱਲਬਾਤ ਚੱਲਦੀ ਹੈ ਤੇ ਕਿਸੇ ਨੇ ਸਿਆਣੇ ਬੰਦੇ ਨੇ ਕਹਿ ਦਿੱਤਾ ਵੀ ਜਦੋਂ ਆਹ ਰਾਜਕੁਮਾਰ ਹੀ ਇੰਨਾ ਬੀਬਾ ਇੰਨਾ ਸੋਹਣਾ ਤੇ ਇੰਨਾ ਅਮੀਰ ਹੈ ਤੇ ਐਡੀ ਵੱਡੀ ਉਹਦੀ ਰਿਆਸਤ ਹੈ, ਤੇ ਕਿਉਂ ਨਾ ਰਾਜਕੁਮਾਰੀ ਜਿਹੜੀ ਹੈ ਉਹਦਾ ਰਿਸ਼ਤਾ ਇਹਦੇ ਨਾਲ ਦੇ ਦਿੱਤਾ ਜਾਵੇ ਤੇ ਦੋ ਸਟੇਟਾਂ ਦਾ ਰਾਜਾ ਹੋ ਜਾਏਗਾ ਨਾਲੇ।
ਹੂੰ। ਅੱਛਾ। ਹੂੰ। ਇਹਦੇ ਨਾਲ। ਹੂੰ। ਬਿਲਕੁਲ।
ਉਹ ਗੱਲ ਰਾਜੇ ਦੇ ਦਿਮਾਗ 'ਚ ਵੀ ਬਹਿ ਗਈ। ਗੱਲ ਰਾਜਕੁਮਾਰੀ ਨੇ ਸੁਣੀ ਤੇ ਰਾਜਕੁਮਾਰੀ ਨੂੰ ਬੜੀ ਵਧੀਆ ਜਚੀ।
ਹੂੰ।
ਸੋ ਗੱਲ ਇਹ ਬਣ ਗਈ ਰਾਜਕੁਮਾਰੀ ਦੇ ਨਾਲ ਵੀ ਹੁਣ ਉਹਨਾਂ ਦਾ ਰਿਸ਼ਤਾ ਵੀ ਹੋ ਗਿਆ, ਤੇ ਜਿਹੜੇ ਬਾਕੀ ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ, ਉਹ ਸਾਰੇ ਆਪੋ ਆਪਣੇ ਤੇਰੀ ਜਗ੍ਹਾ ਦੇ ਉੱਤੇ ਨਾ ਨਜ਼ਾਰੇ ਲੈ ਰਹੇ ਨੇ ਵੀ ਆਹ ਹਾ ਹਾ, ਕੋਈ ਗੱਲ ਨਹੀਂ, 18 ਦੀ ਹੋ ਲੈਣ ਦਿਓ, ਸਾਲ ਕੁ ਰਹਿ ਗਿਆ, ਉਹਦੇ ਬਾਅਦ ਵਾਰੀ ਸਾਡੀ ਆਉਣੀ ਹੈ ਤੇ ਘੋੜੀ 'ਤੇ ਅਸੀਂ ਚੜ੍ਹਨਾ। ਪਰ ਉਹ ਹਾਲਾਤ ਇਹ ਨੇ ਕਿ ਇਸ ਵੇਲੇ ਰਾਜਕੁਮਾਰੀ ਦੀ ਉਸ ਰਾਜਕੁਮਾਰ ਦੇ ਨਾਲ ਬੜੀ ਮਿੱਠੀ ਮਿੱਠੀ ਗੱਲਬਾਤ ਚੱਲਦੀ ਪਈ ਹੈ, ਗੱਲਬਾਤ ਵੀ ਹੋ ਰਹੀ ਹੈ। ਔਰ ਜਿਹੜਾ ਮਹਾਰਾਜਾ ਯਾਨੀ ਕਿ ਰਾਜਕੁਮਾਰੀ ਦਾ ਮਾਲਕ ਹੈ, ਯਾਨੀ ਕਿ ਰਾਜਕੁਮਾਰੀ ਦਾ ਬਾਪ ਹੈ ਮਹਾਰਾਜਾ ਜਿਹੜਾ, ਸੋ ਜਿਹਦੇ ਹੁਕਮ ਦੇ ਨਾਲ ਹੀ ਸਾਰਾ ਕੁਝ ਹੋਣਾ, ਸੋ ਉਹ ਵੀ ਉਸ ਰਾਜਕੁਮਾਰ ਦੇ ਨਾਲ ਬੜਾ ਖੁਸ਼ ਹੈ। ਸੋ ਇਸ ਵੇਲੇ
ਰਿਸ਼ਪਾਲ ਜੀ, ਫਿਰ ਤਾਂ ਰਾਜਕੁਮਾਰੀ ਰਾਜਕੁਮਾਰ ਨਾਲ ਗੱਲਬਾਤ ਵੀ ਕਰਦੀ ਹੋਊਗੀ, ਕੋਈ ਚੈਟ ਵਗੈਰਾ ਵੀ ਇਹਨਾਂ ਦੀ ਪਹਿਲਾਂ ਹੀ ਚੱਲਦੀ ਹੋਏਗੀ ਕੋਈ?
ਦੇਖੋ ਮੌਜੂਦਾ ਦੌਰ ਹੈ ਔਰ ਰਾਜਕੁਮਾਰ ਤੇ ਰਾਜਕੁਮਾਰੀ ਦੀ ਚੈਟ ਨਾ ਹੋਵੇ ਕਿੱਦਾਂ ਹੋ ਸਕਦਾ ਹੈ? ਤੇ ਚੈਟ ਵੀ ਹੁੰਦੀ ਹੈ, ਤੇ ਉਹਦੇ ਜੋ ਪਿੱਛੇ ਜੇ ਲੀਕ ਵੀ ਹੋਈ ਸੀ ਚੈਟ, ਤੇ ਰਾਜਕੁਮਾਰੀ ਉੱਤੇ ਲਿਖਦੀ ਹੈ ਉਹਨੂੰ ਚੈਟ ਦੇ ਵਿੱਚ ਰਾਜਕੁਮਾਰ ਨੂੰ, ਕਹਿੰਦੀ ਤੇਰੀ ਆ ਮੈਂ, ਤੇਰੀ ਆ ਮੈਂ, ਤੇਰੀ ਆ ਤੇਰਾ।
ਹੂੰ। ਹੂੰ।
ਅੱਗੋਂ ਰਾਜਕੁਮਾਰ ਪਤਾ ਕੀ ਲਿਖਦਾ?
ਜੀ।
ਉਹ ਆਂਹਦਾ ਤਗੜੀ ਹੋ ਜਾ ਬਿੱਲੋ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ।
ਸੋ
ਬਿਲਕੁਲ ਬਿਲਕੁਲ।
ਇਹ ਹਾਲਾਤ ਨੇ। ਸੋ ਉਹ ਰਾਜਕੁਮਾਰ ਨਾ ਸਮੁੰਦਰੋਂ ਪਾਰ ਹੈ।
ਹਾਂਜੀ।
ਔਰ ਸਾਡੇ ਜਿੰਨੇ ਵੀ ਸਿਆਸੀ ਮਹਾਰਥੀ ਨੇ, ਸਿਆਸੀ ਪੰਡਤ ਨੇ ਔਰ ਜਿੰਨੇ ਵੀ ਸਿਆਸਤ ਦੇ ਜਿਹੜੇ ਘਾਗ ਸਿਆਸਤਦਾਨ ਨੇ, ਉਹ ਸਾਰੇ ਜਾਣ ਚੁੱਕੇ ਨੇ, ਕਿਉਂਕਿ ਇੱਥੇ ਨੈਸ਼ਨਲ ਪਾਰਟੀਆਂ ਜਿੰਨੀਆਂ ਵੀ ਨੇ ਨਾ, ਉਹਨਾਂ ਦੇ ਵਿੱਚ ਵੀ ਸੇਮ ਸਾਰਿਆਂ 'ਚ ਇਹ ਚੱਲ ਰਿਹਾ, ਖੇਤਰੀ ਪਾਰਟੀ 'ਚ ਵੀ ਇਦਾਂ ਹੀ ਚੱਲ ਰਿਹਾ। ਹੁਣ ਤੁਸੀਂ ਆਪੇ ਸਮਝਦਾਰ ਹੋ ਕਿ ਅਸੀਂ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਦਾ ਜ਼ਿਕਰ ਕਰ ਰਹੇ ਹਾਂ, ਸਿਆਸੀ ਪਾਰਟੀ ਖੇਤਰੀ ਪਾਰਟੀ ਦਾ ਜ਼ਿਕਰ ਕਰ ਰਹੇ ਹਾਂ, ਕਿਹੜੀਆਂ ਵੱਡੀਆਂ ਪਾਰਟੀਆਂ ਦੇ ਵਿੱਚੋਂ ਜ਼ਿਕਰ ਕਰ ਰਹੇ ਹਾਂ ਤੇ ਕਿਹੜੀ ਇਹ ਰਾਜਕੁਮਾਰੀ ਹੈ। ਔਰ ਇਹ ਰਾਜਕੁਮਾਰੀ ਜਿਹੜੀ ਹੈ ਦਰਅਸਲ ਹੁਣ ਮੈਂ ਮਾੜਾ ਜਿਹਾ ਦੱਸ ਦਈਏ, ਥੋੜ੍ਹਾ ਜਿਹਾ ਅਸੀਂ ਦੱਸ ਦਿੰਦੇ ਹਾਂ।
ਤੇ ਕਿਹੜਾ ਰਾਜਕੁਮਾਰ? ਦੱਸ ਦਈਏ ਥੋੜਾ ਜਿਹਾ, ਦੱਸ ਦਿਓ, ਹਿੰਟ ਦੇ ਦਿਓ। ਚਲੋ,
ਸੋ ਆਪਣੇ ਬਟਾਲੇ ਦੇ ਬਹੁਤ ਹੀ ਦਰਸ਼ਕ ਜਿਹੜੇ ਸਮਝਦਾਰ ਨੇ, ਸਾਡੇ ਜਿੰਨੇ ਵੀ ਸਾਡੇ ਨਾਲ ਦਰਸ਼ਕ ਜੁੜੇ ਨੇ, ਸਾਨੂੰ ਪਤਾ ਹੈ ਕਿ ਇੱਕ ਤੋਂ ਇੱਕ ਉੱਚੀ ਸੁੱਚੀ ਸੋਚ ਰੱਖਣ ਵਾਲੇ ਹੋ ਤੁਸੀਂ। ਸੋ ਬਾ ਕਮਾਲ ਤੁਹਾਡੇ ਵਿਚਾਰ ਹੁੰਦੇ ਨੇ। ਕਮੈਂਟਾਂ ਦੇ ਵਿੱਚ ਨਾ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਉਸ ਰਾਜਕੁਮਾਰੀ ਦੇ ਬਾਰੇ ਦੱਸੋ ਜ਼ਰੂਰ। ਸੋ ਤੁਹਾਡੀ ਨਜ਼ਰ 'ਚੋਂ ਰਾਜਕੁਮਾਰੀ ਹੈ ਕੌਣ ਹੈ, ਔਰ ਉਹ ਰਾਜਕੁਮਾਰੀ ਜਿਹੜੀ ਹੈ ਤੁਹਾਨੂੰ ਲੱਗਦਾ ਕਿਸੇ ਵੱਡੀ ਸਿਆਸੀ ਪਾਰਟੀ ਜਿਹੜੀ ਹੈ ਨੈਸ਼ਨਲ ਸਿਆਸੀ ਪਾਰਟੀ ਹੈ ਤਾਂ ਉਹਦੀ ਹੈ ਜਾਂ ਖੇਤਰੀ ਪਾਰਟੀ ਦੀ ਹੈ, ਤੇ ਉਹ ਰਾਜਕੁਮਾਰ ਕਿਹੜੇ ਨੇ ਜਿਹੜੇ ਬਹੁਤ ਸਾਰੇ ਰਾਜਕੁਮਾਰ ਇਸ ਰਾਜਕੁਮਾਰੀ ਦੇ ਨਾਲ ਵਿਆਹ ਕਰਾਉਣ ਨੂੰ ਕਾਹਲੇ ਨੇ?
ਕਈਆਂ ਨੂੰ ਤਾਂ ਸਮਝ ਵੀ ਲੱਗ ਚੁੱਕੀ ਹੋਣੀ ਹੈ ਹੁਣ ਤੱਕ।
ਹੋ ਸਕਦਾ ਹੈ, ਕੋਈ ਵੱਡੀ ਗੱਲ ਨਹੀਂ। ਮੈਂ ਪਹਿਲਾਂ ਹੀ ਕਿਹਾ ਸਾਡਾ ਬਟਾਲੇ 'ਤੇ, ਸਾਡੇ ਹਲਕਾ ਬਟਾਲਾ ਦਾ ਤੀ ਕਿ ਸਾਰਾ ਪੰਜਾਬ ਦੇ ਲੋਕ ਹੀ ਬਹੁਤ ਸਮਝਦਾਰ ਨੇ, ਪਰ ਬਟਾਲੇ ਦੇ ਖਾਸ ਕਰਕੇ ਲੋਕ ਜਿਹੜੇ ਨੇ ਇਸ ਚੀਜ਼ ਨੂੰ ਸਮਝ ਚੁੱਕੇ ਨੇ।
ਬਿਲਕੁਲ ਗੱਲ।
ਸੋ ਰਾਜਕੁਮਾਰਾਂ ਦੇ ਵਿੱਚ ਵੀ ਬੜਾ ਕੰਪੀਟੀਸ਼ਨ, ਬੜਾ ਟਫ ਕੰਪੀਟੀਸ਼ਨ ਚੱਲ ਰਿਹਾ। ਔਰ ਇੱਕ ਦਿਨ ਤੁਹਾਨੂੰ ਗੱਲ ਦੱਸਾਂ, ਜਿੱਦਾਂ ਹੀ ਰਾਜਕੁਮਾਰੀ 18 ਸਾਲਾਂ ਦੀ ਹੋਈ ਨਾ ਸਾਲ ਕੁ ਬਾਅਦ, ਤੇ ਜਿੱਦਾਂ ਹੀ ਰਾਜਕੁਮਾਰ ਦਾ ਪਤਾ ਲੱਗ ਗਿਆ ਕਿ ਕਿਹੜਾ ਰਾਜਕੁਮਾਰ ਹੈ ਜਿਹਨੇ ਰਾਜਕੁਮਾਰੀ ਦਾ ਹੱਥ ਫੜ ਲਿਆ, ਤੇ ਫਿਰ ਬੜੇ ਦੁਖੀ ਜਿਹੇ ਮਨ ਦੇ ਨਾਲ ਨਾਲ ਲੋਕਾਂ ਨੇ ਦੱਸਾਂ ਕੀ ਕਹਿਣਾ ਕਿ ਐਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ।
ਹਾਂਜੀ। ਹੂੰ। ਬੱਲੇ ਚਲੋ ਸੱਜਣਾ,
ਸੋ ਮਤਲਬ ਹਾਲਾਤ ਜਿਹੜੇ ਨੇ ਇੱਦਾਂ ਦੇ ਹੋਣੇ ਨੇ। ਸੋ 18 ਸਾਲਾਂ ਦੇ ਬਾਅਦ ਪਤਾ ਚੱਲਣਾ ਕਿ ਇਹ ਰਾਜਕੁਮਾਰ ਜਿਹੜੇ ਨੇ ਇਹਨਾਂ ਦੀ ਮੁਹੱਬਤ ਕਿਹੋ ਜਿਹੀ ਸੀ, ਇਹ ਪਿਆਰ ਕਿਹੋ ਜਿਹਾ ਸੀ। ਇਹ ਉਸ ਮੌਕੇ ਦਲ ਬਦਲਦੇ ਨੇ, ਉਸ ਮੌਕੇ ਕਿਸੇ ਹੋਰ ਪਾਰਟੀਆਂ ਵੱਲੋਂ ਰੁਖ ਕਰਦੇ ਨੇ, ਇਹ ਜਿਹੜੇ ਨੇ ਫਿਰ ਆਜ਼ਾਦ ਤੌਰ 'ਤੇ ਕੋਈ ਵੱਡਾ ਐਕਸ਼ਨ ਲੈਂਦੇ ਨੇ। ਇਹ ਤਾਂ ਹੁਣ ਉਸ ਸਮੇਂ ਰਾਜਕੁਮਾਰ ਹੀ ਦੱਸਣਗੇ, ਪਰ ਫਿਲਹਾਲ ਸਾਡਾ ਆਪਣੇ ਦਰਸ਼ਕਾਂ ਨੂੰ ਇਸ਼ਾਰਾ ਹੀ ਕਾਫੀ ਹੈ। ਜੇਕਰ ਤੁਹਾਡੀਆਂ ਨਜ਼ਰਾਂ ਦੇ ਵਿੱਚ ਉਸ ਸਮੁੰਦਰੋਂ ਪਾਰ ਜਿਹੜਾ ਰਾਜਕੁਮਾਰ ਹੈ ਉਹਦੇ ਬਾਰੇ ਜਾਣਕਾਰੀ ਕੋਈ ਹੈਗੀ ਹੈ ਤਾਂ ਕਮੈਂਟਾਂ 'ਚ ਵੀ ਦੱਸ ਦਿਓ। ਜੇ ਕੋਈ ਸਾਡੇ ਪਰਸਨਲ ਨੰਬਰ 'ਤੇ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦਾ ਹੋਵੇ ਤਾਂ 9814130977 'ਤੇ ਜ਼ਰੂਰ ਕਰਿਓ। ਸਾਨੂੰ ਆਪਣੀ ਕੀਮਤੀ ਰਾਏ ਜ਼ਰੂਰ ਦਿਓ ਔਰ ਅਸੀਂ ਅਗਲੇ ਸ਼ੋਅ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਖਿਰ ਸਮੁੰਦਰੋਂ ਪਾਰ ਉਹ ਜਿਹੜਾ ਰਾਜਕੁਮਾਰ ਉਹ ਹੈ ਕੌਣ ਹੈ ਤੇ ਇੱਥੋਂ ਵਾਲੀ ਰਾਜਕੁਮਾਰੀ ਜਿਹੜੀ ਹੈ ਉਹ ਹੈ ਕੌਣ ਹੈ ਔਰ ਕਿਸ ਰਾਜਕੁਮਾਰੀ ਦਾ ਜ਼ਿਕਰ ਹੋ ਰਿਹਾ ਹੈ ਤੇ ਕਿਹੜੀ ਰਾਜਕੁਮਾਰੀ ਹੈ ਜਿਹਦੇ ਲਈ ਇੱਥੋਂ ਦੇ ਰਾਜਕੁਮਾਰ ਵੀ ਬੜੇ ਹੀ ਉਤਾਵਲੇ ਨੇ। ਤੇ
ਸਮੁੰਦਰੋਂ ਪਾਰ ਵੀ ਰਾਜਕੁਮਾਰ ਆ ਰਿਹਾ।
ਸਮੁੰਦਰੋਂ ਪਾਰ ਰਾਜਕੁਮਾਰ ਆ ਹੀ ਨਹੀਂ ਰਿਹਾ। ਇੱਥੋਂ ਤੱਕ ਮਤਲਬ ਲੱਗ ਰਿਹਾ ਕਿ ਸਮੁੰਦਰੋਂ ਪਾਰ ਰਾਜਕੁਮਾਰ ਆਏਗਾ ਵੀ ਤੇ ਲੈ ਵੀ ਜਾਏਗਾ।
ਲੈ ਵੀ ਜਾਏ। ਤੇ ਇੱਥੋਂ ਵਾਲੇ ਦੇਖਦੇ ਰਹਿ ਜਾਣਗੇ।
ਇਸ ਤਰ੍ਹਾਂ ਦੇ ਹਾਲਾਤ। ਦੇਖੋ, ਹੁਣ ਇੱਕ ਅਨਾਰ 100 ਬਿਮਾਰ ਹੈ ਨਾ, ਹੁਣ ਕਹਾਣੀ ਤੇ ਫਿਰ ਉਹੀ ਆ ਗਈ ਨਾ, ਇੱਕ ਅਨਾਰ 100 ਬਿਮਾਰ।
ਉਹ ਕੁਛ ਨਹੀਂ ਕਰਨਗੇ। ਨਹੀਂ, ਉਹ ਇੱਥੋਂ ਦੀ ਰਾਜਕੁਮਾਰੀ ਨੂੰ ਲੈਣ ਲਈ ਕੁਛ ਨਹੀਂ ਕਰਨਗੇ, ਯਾਨੀ ਕਿ ਸਮੁੰਦਰੋਂ ਪਾਰ ਰਾਜਕੁਮਾਰ ਆ ਕੇ ਲੈ ਜਾਏਗਾ।
ਬਗਾਵਤ ਕਰ ਸਕਦੇ, ਵੱਧ ਤੋਂ ਵੱਧ ਉਹ ਗੁੱਸਾ ਕਰ ਲੈਣਗੇ ਰਾਜੇ ਦੇ ਨਾਲ, ਵੱਧ ਤੋਂ ਵੱਧ ਇੱਕ ਗੁੱਸਾ ਕੱਢਣ ਵਾਸਤੇ ਕੁਝ ਹੋਰ ਐਕਸ਼ਨ ਲੈ ਸਕਦੇ ਨੇ। ਪਰ ਇਸ ਵੇਲੇ ਇੱਥੋਂ ਦੇ ਦੱਸਦੇ ਨੇ ਕਿ ਜਿੰਨੇ ਵੀ ਉਸ ਰਾਜੇ ਦੇ ਵਜ਼ੀਰ ਨੇ, ਮਹਾਮੰਤਰੀ ਨੇ, ਉਹ ਸਾਰੇ ਬੜੇ ਹੀ ਸਮਝਦਾਰ ਨੇ। ਉਮੀਦ ਹੈ ਕਿ ਉਹ ਰਾਜਕੁਮਾਰਾਂ ਨੂੰ ਬੜੇ ਪਿਆਰ ਦੇ ਨਾਲ ਪਲੋਸ ਕੇ ਬਿਠਾ ਵੀ ਲੈਣਗੇ, ਸਮਝਾ ਵੀ ਲੈਣਗੇ, ਮਨਾ ਵੀ ਲੈਣਗੇ, ਔਰ ਹੋ ਸਕਦਾ ਕਿ ਉਸ ਸਵੰਬਰ ਦੇ ਵਿੱਚ ਉਹ ਸਾਰੇ ਰਾਜਕੁਮਾਰ ਇਕੱਠੇ ਦਿਖਾਈ ਦੇਣ।
ਕਰ ਸਕਦੇ। ਸੋ ਸਾਡੇ ਪਿਆਰੇ ਦਰਸ਼ਕੋ, ਤਦ ਤੱਕ ਤੁਸੀਂ ਇੰਤਜ਼ਾਰ ਕਰੋ ਤੇ ਆਉਣ ਵਾਲੇ ਟਾਈਮ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਰਾਜਕੁਮਾਰ ਕਿਹੜਾ ਹੈ ਤੇ ਕਿਹੜੀ ਰਾਜਕੁਮਾਰੀ ਨੂੰ ਲੈ ਕੇ ਜਾਏਗਾ। ਤਦ ਤੱਕ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਦੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.